E V M ਦੀ ਗੱਲ ਕੀਤੀ ਜਾਵੇ ਤਾਂ E V M ਨੂੰ ਲੈ ਕੇ ਵੱਡੇ ਖੁਲਾਸੇ ਵੀ ਹੁੰਦੇ ਨਜ਼ਰ ਆ ਰਹੇ ਨੇ ਤੇ ਚਰਚਾ ਇਹ ਹੈ ਕਿ E V M ਨੂੰ Hack ਕੀਤਾ ਜਾ ਸਕਦਾ ਹੈ।
E V M ਬਣਾਉਣ ਵਾਲੀ ਜਿਹੜੀ ਭਾਰਤੀ ਇਲੈਕਟ੍ਰੋਨਿਕ Company ਆ ਨਾ ਜੀ, ਲਿਮਟਿਡ ਹੈ, ਉਸ ਦੇ ਵਿੱਚ ਚਾਰ ਜਿਹੜੇ BJP ਦੇ ਨੇਤਾ ਨੇ ਉਹਦੇ ਵਿੱਚ।
ਹੂੰ ਹੂੰ
ਇੱਕ ਨਾ E V M ਦੇ ਵਿੱਚ Code ਹੁੰਦਾ ਇੱਕ,
ਹੂੰ
ਉਹ Code ਇਲੈਕਸ਼ਨ ਕਮਿਸ਼ਨ ਨੂੰ ਨਹੀਂ ਪਤਾ ਹੁੰਦਾ, ਉਹ Code ਸਿਰਫ ਇੱਕ ਬੰਦੇ ਨੂੰ ਪਤਾ ਹੁੰਦਾ, ਉਹ ਹੁੰਦਾ ਇੰਜੀਨੀਅਰ, ਚੀਫ ਇੰਜੀਨੀਅਰ ਉੱਥੇ।
ਹੂੰ ਹੂੰ
ਇੱਕ ਬੰਦੇ ਨੂੰ ਪਤਾ ਹੁੰਦਾ ਉਹਦਾ Code ਦਾ, ਇੱਕ ਇੰਜੀਨੀਅਰ ਨੂੰ ਪਤਾ ਹੁੰਦਾ ਉਹ Code ਦਾ।
ਹੂੰ
ਉਹ Code ਦਾ ਜੇਕਰ ਪਤਾ ਲੱਗ ਜਾਵੇ ਇੱਥੇ ਸਾਡੇ ਧਰਮਿੰਦਰ ਨੂੰ, ਤਾਂ ਧਰਮਿੰਦਰ ਜਾਊਗਾ ਮਾਹਰ ਕੋਲੇ, ਕੰਪਿਊਟਰ ਮਾਹਰ ਕੋਲੇ ਕਿ ਮੇਰਾ ਕੋਲ Code ਆ ਯਾਰ, ਉਹ E V M ਆਪਾਂ ਨੇ ਕਿੱਦਾਂ ਸੈੱਟ ਕਰ ਸਕਦੇ ਹਾਂ।
ਹੂੰ
ਤਾਂ ਧਰਮਿੰਦਰ ਆਮ ਬੰਦਾ, ਇੱਕ ਆਮ ਬੰਦੇ ਕੋਲ ਜਾ ਕੇ ਸਿੰਪਲ, ਤਾਂ ਇਹ ਵੀ E V M Hack ਕਰ ਸਕਦਾ, ਨਤੀਜਿਆਂ ਨੂੰ ਹਿਲਾ ਸਕਦਾ। ਸੁਪਰੀਮ ਕੋਰਟ ਨੇ ਕਹਿਤਾ ਸੀਗਾ ਕਿ ਤੁਹਾਨੂੰ ਗੱਲ ਸੁਣਾਈ ਸੀ ਵੀ ਭਾਈ election commission, chief election commission ਚੁਣਨ ਵਾਸਤੇ ਤਿੰਨ ਬੰਦੇ ਹੋਣਗੇ, ਚੀਫ ਜਸਟਿਸ ਆਫ ਇੰਡੀਆ, ਪ੍ਰਧਾਨ ਮੰਤਰੀ ਤੇ ਨੇਤਾ ਵਿਰੋਧੀ ਧਿਰ।
ਹੂੰ ਹੂੰ
ਤਾਂ ਮੋਦੀ ਜੀ ਬਿੱਲ ਲਿਆਏ, ਬਿੱਲ ਲਿਆਏ ਕਹਿਤਾ ਕਿ ਇੱਕ ਕੈਬਨਿਟ ਮੰਤਰੀ, ਇੱਕ ਨਰਿੰਦਰ ਮੋਦੀ, ਇੱਕ ਨੇਤਾ ਵਿਰੋਧੀ ਧਿਰ, ਉਹ ਵੀ ਆਪਣੇ ਹੱਥ 'ਚ ਲੈ ਲਿਆ ਉਹਨੇ।
ਹੂੰ
ਚੋਣ ਕਮਿਸ਼ਨ ਚੋਣਾਂ ਕਰਾਉਂਦਾ ਭਾਰਤ ਦੀਆਂ ਤੇ ਜਿਹਦੇ ਨਾਲ ਰਾਜ ਕਰਦੇ ਆ, ਭਾਜਪਾ ਨੇ ਪੱਕਾ ਤੈਅ ਕਰ ਲਿਆ ਵੀ ਰਾਜ ਅਸੀਂ ਕਰਨਾ।
E V M ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। E V M ਦੇ ਨਾਲ ਹੀ ਕਹਿੰਦੇ ਭਾਜਪਾ ਸੱਤਾ ਦੇ ਵਿੱਚ ਆਉਂਦੀ ਹੈ ਤੇ ਕਈ ਤਰ੍ਹਾਂ ਦੇ ਹੋਰ ਵੀ ਸਵਾਲ ਨੇ। ਪਰ ਕਿੱਦਾਂ ਸਾਹਿਬ, E V M ਦੀ ਗੱਲ ਕੀਤੀ ਜਾਵੇ ਤਾਂ E V M ਨੂੰ ਲੈ ਕੇ ਵੱਡੇ ਖੁਲਾਸੇ ਵੀ ਹੁੰਦੇ ਨਜ਼ਰ ਆ ਰਹੇ ਨੇ ਤੇ ਚਰਚਾ ਇਹ ਹੈ ਕਿ E V M ਨੂੰ Hack ਕੀਤਾ ਜਾ ਸਕਦਾ ਹੈ।
ਕੇਂਦਰ ਸਰਕਾਰ ਦੇ ਸਾਬਕਾ ਅਧਿਕਾਰੀ ਨੇ
ਹੂੰ
ਈ ਏ ਐਸ ਸ਼ਰਮਾ,
ਜੀ
ਉਹਨਾਂ ਨੇ ਮੁੱਖ ਚੋਣ ਕਮਿਸ਼ਨ ਤੇ ਦੋ ਚੋਣ ਕਮਿਸ਼ਨਾਂ ਨੂੰ ਇੱਕ ਚਿੱਠੀ ਪਾਈ ਆ।
ਹੂੰ
ਉਹ ਚਿੱਠੀ ਤੁਸੀਂ ਧਿਆਨ ਨਾਲ ਸੁਣਿਓ, ਉਹਦਾ ਕੀ ਮਤਲਬ ਹੈ ਚਿੱਠੀ ਦਾ, ਤੁਸੀਂ ਸਮਝੋਗੇ ਵੀ ਵੀ ਭਾਰਤ ਚੱਲ ਕੀ ਰਿਹਾ।
ਜੀ
ਚਿੱਠੀ ਪਾਈ ਆ ਕਿ ਜਿਹੜੀ E V M ਬਣਾਉਣ ਵਾਲੀ ਭਾਰਤ ਵਿੱਚ E V M ਬਣਾਉਣ ਵਾਲੀ ਇੱਕ ਸੰਸਥਾ Company ਹੈਗੀ ਆ ਭਾਰਤ ਇਲੈਕਟ੍ਰੋਨਿਕ ਲਿਮਟਿਡ,
ਹੂੰ ਜੀ
ਉਸ ਨੂੰ ਬਣਾਉਣ ਦੇ ਵਿੱਚ ਇੱਕ ਬੜਾ ਵੱਡਾ ਉੱਥੇ ਇੱਕ ਸੈਗਮੈਂਟ ਆ, ਇੱਕ ਬਹੁਤ ਲੋਕ ਜੁੜੇ ਉਹਦੇ ਨਾਲ ਹੈਗੇ ਨੇ, ਉਹਨਾਂ ਵਿੱਚ ਚਾਰ board of director Bharatiya Janata Party ਦੇ ਨੇ।
ਹੂੰ ਹੂੰ ਜੀ
E V M ਬਣਾਉਣ ਵਾਲੀ ਜਿਹੜੀ ਭਾਰਤੀ ਇਲੈਕਟ੍ਰੋਨਿਕ Company ਆ ਨਾ ਜੀ, ਲਿਮਟਿਡ ਹੈ, ਉਸ ਦੇ ਵਿੱਚ ਚਾਰ ਜਿਹੜੇ BJP ਦੇ ਨੇਤਾ ਨੇ ਉਹਦੇ ਵਿੱਚ, ਤੇ ਇੱਕ ਦਾ ਤਾਂ ਨਾਂ ਲਿਖਤਾ ਵਿੱਚੋਂ ਨੇ ਨਾਂ ਲਿਖਿਆ, ਕਹਿੰਦੇ ਇੱਕ ਤਾਂ ਰਾਜਕੋਟ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ ਮਨਸੁਖ ਭਾਈ ਖਚਰੀਆ, ਉਹਦਾ ਨਾਂ ਹੈਗਾ ਮਨਸੁਖ ਭਾਈ ਖਚਰੀਆ ਉਹਦਾ ਨਾਂ ਹੈਗਾ।
ਹੂੰ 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 ਵਾਹ
ਉਹ ਤਾਂ ਕਹਿੰਦਾ ਜ਼ਿਲ੍ਹਾ ਪ੍ਰਧਾਨ ਆ ਭਾਜਪਾ, ਜਿਹੜਾ ਕਿ ਬੋਰਡ ਦਾ ਡਾਇਰੈਕਟਰ ਹੈ।
ਹੂੰ
E V M company ਬਣਾਉਣ ਵਾਲੀ ਸੰਸਥਾ ਦਾ। ਹੁਣ ਤੁਹਾਨੂੰ ਦੱਸ ਦਿਆਂ ਇੱਕ ਪ੍ਰਭਾਵ, ਤੁਸੀਂ ਪੁੱਛੋਗੇ ਵੀ ਇਹਦੇ ਨਾਲ ਕੀ ਫਰਕ ਪੈਣ ਲੱਗਿਆ।
ਹੂੰ
ਫਰਕ ਸੁਣੋ ਹੁਣ ਤੁਸੀਂ। ਇੱਕ ਨਾ E V M ਦੇ ਵਿੱਚ Code ਹੁੰਦਾ ਇੱਕ,
ਹੂੰ
ਉਹ Code ਇਲੈਕਸ਼ਨ ਕਮਿਸ਼ਨ ਨੂੰ ਨਹੀਂ ਪਤਾ ਹੁੰਦਾ।
ਹੂੰ
ਉਹ Code ਸਿਰਫ ਇੱਕ ਬੰਦੇ ਨੂੰ ਪਤਾ ਹੁੰਦਾ, ਉਹ ਹੁੰਦਾ ਇੰਜੀਨੀਅਰ, ਚੀਫ ਇੰਜੀਨੀਅਰ ਉੱਥੇ।
ਹੂੰ
ਇੱਕ ਬੰਦੇ ਨੂੰ ਪਤਾ ਹੁੰਦਾ ਉਹਦਾ Code ਦਾ, ਇੱਕ ਇੰਜੀਨੀਅਰ ਨੂੰ ਪਤਾ ਹੁੰਦਾ ਉਹ Code ਦਾ।
ਹੂੰ
ਉਹ Code ਦਾ ਜੇਕਰ ਪਤਾ ਲੱਗ ਜਾਵੇ ਇੱਥੇ ਸਾਡੇ ਧਰਮਿੰਦਰ ਨੂੰ, ਤਾਂ ਧਰਮਿੰਦਰ ਜਾਊਗਾ ਮਾਹਰ ਕੋਲੇ, ਕੰਪਿਊਟਰ ਮਾਹਰ ਕੋਲੇ ਕਿ ਮੇਰਾ ਕੋਲ Code ਆ ਯਾਰ, ਉਹ E V M ਆਪਾਂ ਨੇ ਕਿੱਦਾਂ ਸੈੱਟ ਕਰ ਸਕਦੇ ਹਾਂ।
ਹੂੰ
ਤਾਂ ਧਰਮਿੰਦਰ ਆਮ ਬੰਦਾ, ਇੱਕ ਆਮ ਬੰਦੇ ਕੋਲ ਜਾ ਕੇ ਸਿੰਪਲ ਤਾਂ ਇਹ ਵੀ E V M Hack ਕਰ ਸਕਦਾ, ਨਤੀਜਿਆਂ ਨੂੰ ਹਿਲਾ ਸਕਦਾ ਉਹ Code ਰਾਹੀਂ।
ਹੂੰ
ਕਿੱਦਾਂ? ਜਿਹੜਾ ਚੰਦਰਯਾਨ ਗਿਆ ਚੰਦਰਮਾ ਦੇ ਉੱਪਰ, ਚੰਦਰਯਾਨ ਗਿਆ ਚੰਦਰਮਾ ਦੇ ਉੱਪਰ, ਤੇ ਇੱਥੇ ਉਹਦਾ Code ਆ ਸਾਡੇ ਕੋਲੇ, Code ਆ ਸਾਡੇ ਕੋਲ ਉਹਦਾ, ਤੇ ਉਹ Code ਨਾਲ, ਇਹ Code ਹੀ ਨਾ ਸਾਰੇ।
ਹੂੰ ਹੂੰ
ਮੇਰਾ ਮੋਬਾਈਲ ਹੈ, ਇਹ ਮੋਬਾਈਲ ਮੇਰਾ, ਇਹਦੇ ਉੱਪਰ ਜਿਹੜਾ ਸਾਡਾ ਚੈਨਲ ਦਾ ਇੱਥੇ ਵਾਈਫਾਈ ਹੈਗਾ ਨਾ ਜੀ, ਚੈਨਲ ਦੇ ਵਾਈਫਾਈ ਦਾ Code ਮੇਰੇ ਮੋਬਾਈਲ ਦੇ ਵਿੱਚ ਆ ਗਿਆ।
ਹੂੰ
ਮੈਂ ਉਹ Code ਭਰਿਆ ਤੇ ਮੇਰੇ ਮੋਬਾਈਲ 'ਚ ਵਾਈਫਾਈ ਚੱਲ ਗਿਆ। ਤਾਰ ਤਾਂ ਜੁੜੀ ਹੋਈ ਨਾਲ ਕੋਈ ਕੋਈ ਤਾਰ ਨਹੀਂ ਜੁੜੀ ਹੋਈ ਨਾਲ, ਬਿਨ ਕੋਡਲੈਸ ਹੋ ਗਿਆ ਨਾ ਜੀ।
ਹੂੰ ਹੂੰ
ਤੁਹਾਡੇ ਫੋਨ ਕੋਡਲੈਸ ਨੇ, ਤੁਹਾਡੇ ਮੋਬਾਈਲ ਕੋਡਲੈਸ ਨੇ, ਤੁਹਾਡੇ ਬਹੁਤ ਸਾਰੇ ਰਿਮੋਟ ਕੋਡਲੈਸ ਨੇ।
ਹੂੰ
ਮਤਲਬ ਕਿ ਇੱਕ Code ਦੇ ਤਹਿਤ, ਇੱਕ Code ਦੇ ਤਹਿਤ ਤੁਸੀਂ ਇੱਕ E V M ਦੇ E V M Hack ਕਰ ਸਕਦੇ ਹੋ। ਉੱਥੇ ਕੌਣ ਬੈਠੇ ਨੇ? ਚਾਰ BJP ਦੇ ਬੰਦੇ।
ਹੂੰ
ਤੇ ਤੁਸੀਂ ਸੁੱਖ ਰੱਖਦੇ ਹੋ ਕਿ BJP ਦੇ ਬੰਦੇ ਉੱਥੇ ਕਿਉਂ ਬਿਠਾਏ ਇਹਨਾਂ ਨੇ?
ਹੂੰ
ਇਹ ਈ ਜਿਹੜਾ ਹੈਗਾ ਨਾ ਨੇਤਾ ਈ ਏ ਐਸ ਸ਼ਰਮਾ, ਸ਼ਰਮਾ ਜੀ ਨੇ ਇਹ, ਉਹ ਕਹਿੰਦੇ ਉਹ ਕਹਿੰਦੇ ਸਾਰੇ ਹਿੰਦੂ ਭਾਜਪਾ ਦੇ ਨਾਲ ਨੇ, ਆ ਵੀ ਸ਼ਰਮਾ ਜੀ ਨੇ, ਆ ਵੀ ਤਾਂ ਹਿੰਦੂ ਨੇ।
ਹੂੰ ਹੂੰ
ਉਹ ਚਿੱਠੀ ਲਿਖ ਰਿਹਾ, ਉਹ ਕਹਿੰਦੇ ਆ ਕਿ ਇਹ ਤੁਸੀਂ ਸੈੱਟ ਕਰੋ, ਚਾਰ ਬੰਦੇ ਭਾਜਪਾ ਦੇ E V M ਦੇ ਉੱਪਰ ਕਿਉਂ ਬਿਠਾ ਕੇ ਤੁਸੀਂ?
ਹੂੰ
ਜਦ ਕਿ ਇਹ ਗੱਲ ਸਾਬਕਾ ਚੋਣ ਕਮਿਸ਼ਨ ਵਾਈ ਪੀ ਕੁਰੈਸ਼ੀ ਵੀ ਕਹਿੰਦੇ ਆ, ਕਹਿੰਦੇ ਬੀਪੀ ਪੈਟਰਨ ਤੁਸੀਂ ਮਿਲਾਨ ਕਿਉਂ ਨਹੀਂ ਕਰਾਉਂਦੇ, ਭੱਜ ਲੈਂਦਾ।
ਹੂੰ
ਵਿਰੋਧੀ ਧਿਰ ਨੇ ਚੀਫ ਕਮਿਸ਼ਨਰ ਤੋਂ, ਜਿਹੜਾ ਕਿ ਚੋਣ ਮੁੱਖ ਚੋਣ ਕਮਿਸ਼ਨਰ ਤੋਂ ਵਿਰੋਧੀ ਧਿਰ ਤੇ ਮੰਗੀ ਕਿ ਸਾਨੂੰ ਟਾਈਮ ਦਿਓ, ਤੁਹਾਡੇ ਨਾਲ ਗੱਲਾਂ ਕਰਨੀਆਂ ਅਸੀਂ।
ਹੂੰ
ਉਹ ਕਹਿੰਦਾ ਆਪਣਾ ਤੁਸੀਂ ਵੈਬਸਾਈਟ ਜਾ ਕੇ ਗੱਲ ਕਰ ਲਓ।
ਹੂੰ
ਮੈਂ ਤਾਂ ਵੈਬਸਾਈਟ ਜਵਾਬ ਨਹੀਂ ਦਿੰਦੀ, ਕਹਿੰਦਾ ਤੁਹਾਡੇ ਸਵਾਲ ਹੀ ਗਲਤ ਨੇ। ਫਿਰ ਇਹ ਆ ਇਹ ਆ ਗੱਲ।
ਹੂੰ
ਸੁਪਰੀਮ ਕੋਰਟ ਨੇ ਕਹਿਤਾ ਸੀਗਾ ਕਿ ਤੁਹਾਨੂੰ ਗੱਲ ਸੁਣਾਈ ਸੀ ਵੀ ਭਾਈ election commission, chief election commission ਚੁਣਨ ਵਾਸਤੇ ਤਿੰਨ ਬੰਦੇ ਹੋਣਗੇ, ਚੀਫ ਜਸਟਿਸ ਆਫ ਇੰਡੀਆ, ਪ੍ਰਧਾਨ ਮੰਤਰੀ ਤੇ ਨੇਤਾ ਵਿਰੋਧੀ ਧਿਰ।
ਹੂੰ ਹੂੰ
ਤਾਂ ਮੋਦੀ ਜੀ ਬਿੱਲ ਲਿਆਏ, ਬਿੱਲ ਲਿਆਏ ਕਹਿਤਾ ਕਿ ਇੱਕ ਕੈਬਨਿਟ ਮੰਤਰੀ, ਇੱਕ ਨਰਿੰਦਰ ਮੋਦੀ, ਇੱਕ ਨੇਤਾ ਵਿਰੋਧੀ ਧਿਰ, ਉਹ ਵੀ ਆਪਣੇ ਹੱਥ 'ਚ ਲੈ ਲਿਆ ਉਹਨੇ।
ਹੂੰ
ਚੋਣ ਕਮਿਸ਼ਨ ਚੋਣਾਂ ਕਰਾਉਂਦਾ ਭਾਰਤ ਦੀਆਂ ਤੇ ਜਿਹਦੇ ਨਾਲ ਰਾਜ ਕਰਦੇ ਆ। ਭਾਜਪਾ ਨੇ ਪੱਕਾ ਤੈਅ ਕਰ ਲਿਆ ਵੀ ਰਾਜ ਅਸੀਂ ਕਰਨਾ ਆ। E V M ਦੇ ਉੱਪਰ ਵੀ ਭਾਜਪਾ ਦੇ ਬੰਦੇ ਬੈਠੇ ਨੇ।
ਹੂੰ
ਇਸ ਤੋਂ ਖਤਰਨਾਕ ਹੋਰ ਗੱਲ ਭਾਰਤ ਕੀ ਕਰ ਸਕਦਾ? ਤੇ ਲੋਕ ਤੁਸੀਂ ਸੁੱਤੇ ਪਏ ਹੋ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।